ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ। ਔਰ ਮੈਂ ਗਰਮੀ ਬਹੁਤ ਜ਼ਿਆਦਾ ਔਰ ਐਂ ਲੱਗਦਾ ਕਿ ਜਿਵੇਂ ਮਈ ਜੂਨ ਦੇ ਦਿਨ ਫੇਰ ਵਾਪਸ ਪਰਤ ਪਏ ਹੋਣ ਦੋ ਤਿੰਨ ਦਿਨ ਤੋਂ। ਔਰ ਬਾਹਰ ਆਇਆ ਸੀ ਘਰ ਤੋਂ ਤੇ ਟਿਊਬਵੈੱਲ ਚੱਲ ਰਿਹਾ ਸੀ, ਉਹਦਾ ਠੰਡਾ ਠੰਡਾ ਪਾਣੀ ਟਿਊਬਵੈੱਲ ਦਾ। ਅੱਛਾ, ਤੇ ਆਹਾ ਪਾਣੀ ਟਿਊਬਵੈੱਲਾਂ ਦਾ ਗੰਗਾ ਇਸ਼ਨਾਨ ਵਰਗਾ। ਔਰ ਜੀ ਕਰਦਾ ਕਿ ਨਹਾਵਾਂ। ਤੇ ਇਹ ਆ ਬਹੁਤ ਜ਼ਿਆਦਾ ਗਰਮੀ, ਆਂਹਦੇ ਹੁੰਦੇ ਠੰਡ ਜਾਂਦੀ ਜਾਂਦੀ ਲੱਗ ਜਾਂਦੀ, ਮੈਨੂੰ ਲੱਗਦਾ ਮੌਸਮ ਇੱਕਦਮ ਚੇਂਜ ਹੋ ਗਿਆ ਤੇ ਜਾਂਦੀ ਜਾਂਦੀ ਗਰਮੀ ਲੱਗ ਜਾਣੀ। ਔਰ ਇਹ ਆ ਪਿੱਛੇ ਸਾਡੇ ਘਰਾਂ ਦਾ ਵਿਊ, ਇੱਧਰ ਰੇਲਵੇ ਲਾਈਨ, ਸਾਹਮਣੇ ਸੜਕ ਆ। ਤੇ ਚਲੋ ਇਹ ਲੱਗੇ ਨੇ ਸਾਡੇ ਘਰ ਦੀ ਸਬਜ਼ੀ, ਪਿੱਛੇ ਕੱਦੂਆਂ ਦੀਆਂ ਵੱਲਾਂ, ਨਾਲੇ ਪੁੰਨ ਨਾਲੇ ਫਲੀਆਂ। ਨਾਲੇ ਵੇਖਦਾ ਜੇ ਕੋਈ ਕੱਦੂ ਲੱਭ ਗਿਆ ਤੇ ਸਬਜ਼ੀ ਦਾ ਜੁਗਾੜ ਵੀ ਨਾਲ ਹੀ ਹੋ ਜਾਊਗਾ। ਔਰ ਬਾਵਜੂਦ ਗਰਮੀ ਦੇ ਵੀ ਇੱਕ ਸਾਫ ਸੁਥਰਾ ਜਿਹਾ ਵਾਤਾਵਰਨ। ਔਰ ਇਹ ਸਾਡੇ ਨਾਲ ਨਾਲ ਘਰਾਂ ਦਾ ਅੱਗੋਂ ਦੀ ਇੱਕ ਲਿੰਕ ਰੋਡ ਜਾਂਦਾ ਪਿੰਡ ਦੇ ਬਾਹਰ ਬਾਹਰ। ਔਰ ਇਹ ਸਾਡੇ ਲਾਏ ਆ ਦਰਖਤ ਤੇ ਉਹ ਆ ਪਿੱਛੇ ਬੋਹੜ, ਔਰ ਛਾਵਾਂ ਜੋ ਛਾਂ ਬੋਹੜ ਦੀ ਆ ਪਿੱਪਲ ਦੀ। ਔਰ ਜਾਂ ਫਿਰ ਆਹ ਛੋਟੀਆਂ ਛੋਟੀਆਂ ਜਿਹੜੀਆਂ ਹੈਗੀਆਂ ਛਤੜੀ ਨੁਮਾ ਸਾਡੀਆਂ ਆਹ ਪਿੱਛੇ ਲੱਗੀਆਂ ਬਕੈਣਾ। ਔਰ ਇਸ ਬੰਨੇ ਨੂੰ ਐਨੂੰ ਕਰੀਦਾ ਤੇ ਐਂ ਲੱਗਦਾ ਵੀ ਜਿਵੇਂ ਦਰਖਤਾਂ ਦੀ ਤਕੜੀ ਝੰਗੀ ਹੋਵੇ। ਗੱਡੀਆਂ ਗੁੱਡੀਆਂ ਵੀ ਇੱਥੇ ਲੱਗੀਆਂ ਰਹਿੰਦੀਆਂ, ਗਰਮੀ ਤੋਂ ਬਚੀਆਂ ਰਹਿੰਦੀਆਂ। ਔਰ ਬਹੁਤ ਹੀ ਖੂਬਸੂਰਤ ਸੋਹਣਾ ਮਾਹੌਲ ਆ। ਇਹ ਨੇ ਮੇਰੇ ਛੋਟੇ ਬ੍ਰਦਰ ਦਾ ਘਰ, ਸਰਪੰਚ ਸਾਹਿਬ ਦਾ। ਇਹ ਉਹ ਤੋਂ ਛੋਟਾ, ਇਹ ਸਿਹਤ ਵਿਭਾਗ 'ਚ ਨੌਕਰੀ ਕਰਦਾ। ਇਹ ਛੋਟਾ ਜਿਹੜਾ ਵਾ, ਇਹ ਪੰਜਾਬ ਪੁਲਿਸ ਚੋਂ ਰਿਟਾਇਰ ਨੇ। ਸਾਰੇ ਆਪੋ ਆਪਣੇ ਕੰਮ ਧੰਦਿਆਂ ਸੀ। ਔਰ ਇਹ ਪਿੱਛੇ ਛੋਟਾ ਜਿਹਾ ਮੇਰਾ ਘਰ ਔਰ ਨਾਲ ਹੀ ਪਿੰਡ ਦਾ ਦ੍ਰਿਸ਼ ਪਿਛਲੇ ਬੰਨੇ ਇਹ। ਔਰ ਇਹ ਸਿਰਫ ਛੋਟੀ ਜਿਹੀ ਸਾਂਝ ਆ ਕਿ ਪਿੰਡਾਂ ਦਾ ਮਾਹੌਲ ਕਿਸੇ ਤੋਂ ਜਿਹੜਾ ਹੁੰਦਾ ਸੀ, ਕੋਈ ਰਾਹ ਨਹੀਂ ਹੁੰਦਾ, ਖੇੜਾ ਨਹੀਂ ਹੁੰਦਾ, ਪਰ ਜਿਹੜਾ ਹੁਣ ਦਾ ਮਾਹੌਲ ਆ, ਇਹ ਪਿੰਡ ਜਿਹੜੇ ਆ ਉਹ ਸ਼ਹਿਰਾਂ ਨਾਲੋਂ ਵੀ ਵਧੀਆ ਨੇ। ਔਰ ਕੋਈ ਰੌਲਾ ਨਹੀਂ, ਕੋਈ ਚੈਂ ਚੈਂ ਨਹੀਂ, ਕੋਈ ਟੈਂ ਟੈਂ ਨਹੀਂ। ਔਰ ਜੇ ਆਹ ਛੋਟੇ ਭਰਾ ਦਾ ਤੁਹਾਨੂੰ ਵਿਖਾਵਾਂ ਇੱਧਰ, ਤੇ ਆਹ ਦੇਖੋ, ਇਹ ਬਹਿਣ ਨੂੰ ਝੌਂਪੜੀ ਝੁੰਪੜੀ ਬਣਾਈ, ਕਿੱਡਾ ਸੋਹਣਾ ਪਿੱਛੇ ਜੁਗਾੜ ਬਣਿਆ ਬੂਟੇ ਬਾਟੇ ਲਾ ਕੇ। ਔਰ ਖੂਬਸੂਰਤ, ਇੱਥੇ ਰਾਤ ਨੂੰ ਕਿਤੇ ਬਹਿਣਾ ਬੂਹਣਾ ਹੋਵੇ ਜਾਂ ਯਾਰਾਂ ਦਾ ਟਸ਼ਨ ਕਰਨਾ ਹੋਵੇ ਕਿਤੇ ਕੋਈ, ਬਹੁਤ ਵਧੀਆ ਮਾਹੌਲ ਆ। ਔਰ ਉਹ ਪਿੱਛੇ ਪਿੰਡ ਦਾ ਸਕੂਲ ਔਰ ਆ ਆਂਗਣਵਾੜੀ ਦਾ ਸੈਂਟਰ, ਜਿੱਥੇ ਬੱਚਿਆਂ ਦੀ ਛੋਟੀ ਛੋਟੀ ਪਨੀਰੀ ਜਿਹੜੀ ਸਾਡੀ ਉਹ ਤਿਆਰ ਹੁੰਦੀ ਆ ਤੇ ਇੱਥੇ ਬੱਚੇ ਆ ਕੇ ਪੜ੍ਹਦੇ ਆ। ਔਰ ਮੇਰਾ ਤਾਂ ਜੀ ਕਰਦਾ ਕਿ ਕੱਪੜੇ ਲਾਹ ਕੇ ਫਟਾਫਟ ਟਿਊਬਵੈੱਲ ਤੇ ਨਹਾਵਾਂ, ਪਰ ਇਹ ਆ ਚੱਲਦਾ ਟਿਊਬਵੈੱਲ। ਔਰ ਇੰਨੀ ਕੁ ਸਾਂਝ ਮੇਰੀ, ਮੇਰੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਲਾਈਕ ਕਰ ਦਿਆ ਕਰੋ, ਤਾਂ ਕਿ ਪਿੰਡਾਂ ਦੀ ਛੋਟੀ ਛੋਟੀ ਸਾਂਝ ਪਾਉਂਦਾ ਰਵਾਂ ਤੁਹਾਡੇ ਨਾਲ। ਔਰ ਜਿਹੜੇ ਵੀ ਮੈਨੂੰ ਵੇਖ ਰਹੇ ਆ ਦੇਸ਼ 'ਚ, ਵਿਦੇਸ਼ 'ਚ, ਸੱਜਣ ਮਿੱਤਰ, ਸਾਰਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਸਾਰਾ ਪਿਆਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।